ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਇੱਕ ਦਸੰਬਰ ਨੂੰ ਨੈਸ਼ਨਲ ਲੈਵਲ ਤੇ ਇੱਕ ਵੱਡੀ ਰੈਲੀ ਦਾ ਆਯੋਜਨ ਹੋਣ ਜਾ ਰਿਹਾ, ਜਿਸ ਨੂੰ ਲੈ ਕੇ ਕਿਰਨਜੀਤ ਸਿੰਘ ਗੈਰੀ ਦੇ ਵੱਲੋਂ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਰੈਲੀ ਹੈ, ਇਸ ਦਾ ਜਿਹੜਾ ਮਕਸਦ ਬੇਹੱਦ ਖਾਸ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਨੈਸ਼ਨਲ ਲੈਵਲ ਤੇ S C, S T, O B C ਤੇ ਹੋਰ ਜਿਹੜੇ ਪਛੜੇ ਵਰਗ ਨੇ, ਉਹਨਾਂ ਦੇ ਲਈ ਇੱਕ ਪਰਿਸੰਘ ਜਿਹੜਾ ਹੈ ਉਹ ਬਣਾਇਆ ਗਿਆ ਹੈ, ਜਿਸ ਨੂੰ ਡੋਮਾ ਕਿਹਾ ਜਾਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸੇ ਦੇ ਤਹਿਤ ਜਿਹੜੀ ਇੱਕ ਦਸੰਬਰ ਨੂੰ ਰੈਲੀ ਕੀਤੀ ਜਾ ਰਹੀ ਹੈ, ਜਿਸ ਦੇ ਕੁਝ ਖਾਸ ਮਕਸਦ ਨੇ, ਜਿਸ ਦੇ ਵਿੱਚ ਪਹਿਲਾਂ ਤਾਂ ਸੰਵਿਧਾਨ ਦੀ ਰਾਖੀ ਤੇ ਸੰਵਿਧਾਨ ਦੇ ਪ੍ਰਤੀ ਜਾਗਰੂਕ ਕਰਨਾ ਤੇ ਉਸ ਤੋਂ ਬਾਅਦ ਮਕਸਦ ਹੈ ਜਾਤੀ ਜਨਗਣਨਾ ਕਰਵਾਉਣਾ। ਤੇ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਈਵੀਐਮ ਮਸ਼ੀਨਾਂ ਰਾਹੀਂ VOTING ਹੁੰਦੀ ਹੈ, ਤਾਂ ਉਹ ਮੰਗ ਕਰ ਰਹੇ ਨੇ ਕਿ ਬੈਲਟ ਪੇਪਰ ਦੇ ਰਾਹੀਂ VOTING ਹੋਵੇ ਤੇ ਉਹਨਾਂ ਦੇ ਵੱਲੋਂ ਸੱਤਾ ਦੀ ਜਿਹੜੀ ਕੇਂਦਰ ਸਰਕਾਰ ਆ, ਉਸ ਤੇ ਕਈ ਇਲਜ਼ਾਮ ਵੀ ਲਗਾਏ ਗਏ ਨੇ। ਤੇ ਇਸੇ ਦਰਮਿਆਨ ਉਹਨਾਂ ਦਾ ਕਹਿਣਾ ਹੈ ਕਿ ਕਈ ਹੋਰ ਮੰਗਾਂ ਨੂੰ ਲੈ ਕੇ ਜਿਹੜਾ ਇਹ ਆਯੋਜਨ ਕੀਤਾ ਜਾ ਰਿਹਾ, ਇਸ ਸੰਬੰਧੀ ਮੀਡੀਆ ਦੇ ਰੂਬਰੂ ਹੁੰਦੇ ਉਹਨਾਂ ਦੇ ਵੱਲੋਂ ਹੋਰ ਵੀ ਜਿਹੜੀ ਖਾਸ ਜਾਣਕਾਰੀ ਹੈ ਉਹ ਸਾਂਝੀ ਕੀਤੀ ਗਈ ਹੈ।
ਗੈਰੀ ਸਾਹਿਬ, ਅੱਜ ਮੀਟਿੰਗ ਕੀਤੀ ਹੈ, ਕਿਸ ਸੰਬੰਧੀ?
ਅ, ਮੈਂ ਕਿਰਨਜੀਤ ਸਿੰਘ ਗੈਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਕਾਂਗਰਸ ਤੇ ਇੰਚਾਰਜ ਡੋਮਾ ਪਰਿਸੰਘ। ਅ, ਨੈਸ਼ਨਲ ਲੈਵਲ ਤੇ ਇੱਕ SC, ST, OBC ਤੇ ਮਾਈਨੋਰਟੀ ਵਰਗ ਦਾ ਇੱਕ ਪਰਿਸੰਘ ਬਣਾਇਆ, ਜਿਹਦਾ ਨਾਮ ਹੈ ਡੋਮਾ। ਅ, ਉਹਦੇ ਬੈਨਰ ਹੇਠ ਡਾਕਟਰ ਉਦਿਤ ਰਾਜ ਦੀ ਅਗਵਾਈ 'ਚ ਇੱਕ ਦਸੰਬਰ ਨੂੰ ਇੱਕ ਬਹੁਤ ਵੱਡੀ ਰੈਲੀ ਦਿੱਲੀ ਦੇ ਰਾਮਲੀਲਾ ਮੈਦਾਨ 'ਚ ਅਸੀਂ ਕਰਨ ਜਾ ਰਹੇ ਹਾਂ, ਜਿਹਦੀ ਤਿਆਰੀ ਦੇ ਸੰਬੰਧ 'ਚ ਅੱਜ ਨੈਸ਼ਨਲ ਦਲਿਤ ਮਹਾਪੰਚਾਇਤ ਦੇ ਆਗੂਆਂ ਦੀ ਇੱਕ ਮੀਟਿੰਗ ਅਸੀਂ ਬੁਲਾਈ ਹੈ। ਉਸ ਰੈਲੀ ਦਾ ਮਕਸਦ ਕੀ ਹੈ ਕਿ ਸਭ ਤੋਂ ਪਹਿਲਾ ਮਕਸਦ ਇਹ ਹੈ ਕਿ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ, ਦੂਜਾ ਹੈ ਕਿ ਅ, ਜਾਤੀ ਜਨਗਣਨਾ ਜਿਹੜੀ ਹੈ ਉਹ ਕਰਾਉਣੀ, ਅ, ਤੀਜੀ ਗੱਲ ਹੈ ਕਿ ਵਿਸ਼ੇਸ਼ ਤੌਰ ਤੇ ਵੱਡਾ ਜਿਹੜਾ ਮਸਲਾ ਹੈ ਕਿ ਈਵੀਐਮ ਨੂੰ ਇੱਥੋਂ ਹਟਾ ਕੇ ਜਿਹੜਾ ਬੈਲਟ ਪੇਪਰ ਨਾਲ ਚੋਣ ਹੋਵੇ, ਕਿਉਂਕਿ ਬੀਜੇਪੀ ਈਵੀਐਮ ਦੀ ਦਾ ਮਿਸਯੂਜ਼ ਕਰਦੀ ਹੈ। ਇਸ ਕਰਕੇ ਨਹੀਂ ਤਾਂ ਐਡਾ ਵੱਡਾ ਬਹੁਮਤ ਸਵਾਲ ਹੀ ਪੈਦਾ ਨਹੀਂ ਹੁੰਦਾ ਆ ਜਾਵੇ ਤੇ ਈਵੀਐਮ ਦੇ ਖਿਲਾਫ ਇਹ ਮੂਵਮੈਂਟ। ਉੱਚ ਨਿਆਲਿਆਂ ਦੇ ਵਿੱਚ ਰਾਖਵਾਂਕਰਨ, ਨਿੱਜੀ ਖੇਤਰ ਦੇ ਵਿੱਚ ਰਾਖਵਾਂਕਰਨ ਅ, ਲਾਗੂ ਹੋਵੇ। ਅ, ਮਨਰੇਗਾ ਸਕੀਮ ਹੈ ਜਿਹੜੀ, ਉਹ ਪਿੰਡਾਂ ਦੀ ਤਰ੍ਹਾਂ ਸ਼ਹਿਰਾਂ ਵਿੱਚ, ਕਸਬਿਆਂ ਵਿੱਚ, ਨਗਰ ਪੰਚਾਇਤਾਂ ਦੇ ਵਿੱਚ ਅ, ਵੀ ਲਾਗੂ ਹੋਵੇ ਤੇ ਮਨਰੇਗਾ ਦੀ ਜਿਹੜੀ ਸਕੀਮ ਹੈ ਦੋ ਸੌ ਦਿਨ ਚੱਲੇ ਤੇ ਇਹਦੀ ਦਿਹਾੜੀ ਹੈ ਜਿਹੜੀ, ਉਹ ਦਿਹਾੜੀ ਘੱਟੋ ਘੱਟ ਅੱਠ ਸੌ ਰੁਪਿਆ ਦਿਹਾੜੀ ਜਿਹੜੀ ਹੈ ਮਨਰੇਗਾ 'ਚ ਫਿਕਸ ਹੋਣੀ ਚਾਹੀਦੀ ਹੈ। ਤੋਂ ਵੱਡਾ ਮਸਲਾ ਨਿੱਜੀਕਰਨ ਜਿਹੜਾ ਹੈਗਾ, ਨਿੱਜੀ ਖੇਤਰ ਦੇ ਵਿੱਚ ਵੀ ਰਾਖਵਾਂਕਰਨ ਨੂੰ ਆਬਾਦੀ ਮੁਤਾਬਕ ਅ, ਲਾਗੂ ਕੀਤਾ ਜਾਵੇ। ਮਤਲਬ ਵੱਡੇ ਇਹ ਜਿਹੜੇ ਮੁੱਦੇ ਹੈਗੇ ਆ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅ, ਡੋਮਾ ਪਰਿਸੰਘ ਵੱਲੋਂ, ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ, ਸੋਸ਼ਲ ਆਰਗੇਨਾਈਜੇਸ਼ਨਾਂ ਜਿੰਨੀਆਂ ਵੀ ਹੈਗੀਆਂ SC, ST, OBC ਤੇ ਮਾਈਨੋਰਟੀ ਦੀਆਂ, ਉਹਨਾਂ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਰਾਮਲੀਲਾ ਮੈਦਾਨ 'ਚ ਇੱਕ ਦਸੰਬਰ ਨੂੰ ਵੱਡੀ ਰੈਲੀ ਦਾ ਆਯੋਜਨ ਕੀਤਾ ਜਾ ਰਿਹਾ ਹੈ ਤੇ ਪੰਜਾਬ 'ਚੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਹੈ ਨੈਸ਼ਨਲ ਦਲਿਤ ਮਹਾਪੰਚਾਇਤ ਤੇ ਹੋਰ ਸੋਸ਼ਲ ਆਰਗੇਨਾਈਜੇਸ਼ਨਾਂ ਦੇ ਵਰਕਰ ਜਿਹੜੇ ਹੈ ਉਹ ਰਾਮਲੀਲਾ ਮੈਦਾਨ ਦਿੱਲੀ ਪਹੁੰਚਣਗੇ।
ਜਿਵੇਂ ਕਿ ਆਪਣੀ ਬੀਜੇਪੀ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਵੀ ਜਿਹੜੀ ਜਨ ਅਹ ਜਾਤੀ ਤੌਰ ਤੇ ਜਨਗਣਨਾ ਕਰਾਉਣੀ ਹੈ, ਉਹ ਤਾਂ ਦੇਸ਼ ਨੂੰ ਵੰਡਣ ਦੇ ਵੱਲ ਜਾ ਰਹੀ ਹੈ।
ਦੇਖੋ, ਬੀਜੇਪੀ ਜਿਹੜੀ ਤੁਸੀਂ ਬੀਜੇਪੀ ਦੀ ਗੱਲ ਕਰਦੇ ਹੋ, ਬੀਜੇਪੀ ਜਦੋਂ ਮੁਸਲਮਾਨਾਂ ਦੇ ਖਿਲਾਫ ਇੱਕ ਬਿਆਨ ਦਿੰਦੀ ਹੈ, ਹਿੰਦੂ ਨੂੰ ਹਿੰਦੂ ਹਿੰਦੂ ਕਰਕੇ ਇਕੱਠਾ ਕਰਨ 'ਚ ਲੱਗੀ ਹੋਈ ਹੈ, ਉਹ ਜਾਤੀ ਜਨਗਣਨਾ ਨਾਲੋਂ ਵੀ ਮਾੜੀ ਗੱਲ ਹੈ। ਦੇਸ਼ ਨੂੰ ਧਰਮ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਵੀ ਹੋਇਆ ਕਿ ਕਿਸੇ ਮਸਜਿਦ ਦੇ ਉੱਤੇ ਇੱਕ ਹਮਲਾ ਕਰਵਾਇਆ ਗਿਆ, ਕਿਹਾ ਕਿ ਹਰੀ ਮੰਦਰ ਹੈ ਇਹ, ਮਤਲਬ ਮਸਜਿਦਾਂ ਨੂੰ ਮੰਦਰ ਬਣਾਉਣਾ, ਇਹ ਸਾਰੀਆਂ ਚੀਜ਼ਾਂ ਟਾਰਗੇਟ। ਜਿਹੜੀ ਜਾਤੀ ਜਨਗਣਨਾ ਹੈ, ਭਾਰਤ ਦੇਸ਼ ਦਾ ਕਨਸਟੀਟਿਊਸ਼ਨ ਕਹਿੰਦਾ ਹੈ ਜਿਹਦੀ ਜਿੰਨੀ ਆਬਾਦੀ ਹੈਗੀ ਹੈ ਉਹਦੇ ਮੁਤਾਬਕ ਉਹਨੂੰ ਉਹਦਾ ਹਿੱਸਾ ਜਿਹੜਾ ਮਿਲਣਾ ਚਾਹੀਦਾ। ਜਾਤੀ ਜਨਗਣਨਾ ਕਰਨ ਨਾਲ ਜਾਤ ਪਾਤ ਖਤਮ ਹੁੰਦੀ ਹੈ, ਨਾ ਕਿ ਪੈਦਾ ਹੁੰਦੀ।
ਪਹਿਲਾਂ ਵੀ ਜਿਵੇਂ ਈਵੀਐਮ ਨੂੰ ਲੈ ਕੇ ਕਈ ਵਾਰੀ ਘਪਲੇ ਸਾਹਮਣੇ ਆਏ ਹੈਗੇ ਵੀ ਵੋਟਾਂ ਕਿਸੇ ਨੂੰ ਹੋਰ ਪਾਈਆਂ ਤੇ ਨਿਕਲਣਗੀਆਂ ਕਿਸੇ ਨੂੰ ਹੋਰ, ਪਰ ਫਿਰ ਵੀ ਨਹੀਂ ਕੋਈ ਹੱਲ।
ਇਸੇ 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 ਕਰਕੇ ਹੀ ਡੋਮਾ ਪਰਿਸੰਘ ਵੱਲੋਂ S C, S T, O B C ਤੇ ਮਿਨੋਰਟੀ ਵਰਗ ਦੀਆਂ ਸੋਸ਼ਲ ਆਰਗੇਨਾਈਜੇਸ਼ਨਾਂ ਵੱਲੋਂ ਡਾਕਟਰ ਉਦਿਤ ਰਾਜ ਦੀ ਅਗਵਾਈ 'ਚ ਅਸੀਂ ਸਾਰੇ ਲੋਕ ਈਵੀਐਮ ਨੂੰ ਹਟਾਓ, ਈਵੀਐਮ ਹਟਾਓ ਤੇ ਲੋਕਤੰਤਰ ਬਚਾਓ, ਸੰਵਿਧਾਨ ਬਚਾਓ, ਲੋਕਤੰਤਰ ਬਚਾਓ, ਨਿੱਜੀਕਰਨ ਦੇ ਵਿੱਚ ਰਾਖਵਾਂਕਰਨ ਆਬਾਦੀ ਮੁਤਾਬਕ ਲਾਗੂ ਕਰੋ, ਉੱਚ ਨਿਆਂਲਿਆਂ ਵਿੱਚ ਰਾਖਵਾਂਕਰਨ ਲਾਗੂ ਕਰੋ, ਉੱਚ ਨਿਆਂਲਿਆਂ ਦੇ ਵਿੱਚ ਜੱਜਾਂ ਦੀ ਨਿਯੁਕਤੀ ਦਾ ਜਿਹੜਾ ਸਿਸਟਮ ਹੈ ਉਹਨੂੰ ਬਦਲਿਆ ਜਾਵੇ। ਹੁਣ ਮਸਲਾ ਇਹ ਹੈ ਕਿ ਈਵੀਐਮ ਨੂੰ ਹਟਾਉਣ ਲਈ ਹੁਣ ਹਰਿਆਣਾ ਦੇ ਵਿੱਚ ਸ਼ਰੇਆਮ ਕਾਂਗਰਸ ਦੀ ਸਰਕਾਰ ਬਣਦੀ ਜਾ ਰਹੀ ਸੀ, ਸਾਰਿਆਂ ਨੇ ਕਿਹਾ ਤੇ ਈਵੀਐਮ ਜਿਹੜੀ ਈਵੀਐਮ ਮਸ਼ੀਨਾਂ ਹੈਗੀਆਂ, ਜਦੋਂ ਗਿਣਤੀ ਹੋਈ ਤਾਂ ਕਾਂਗਰਸ ਨੇ ਇਹਦਾ ਚੋਣ ਕਮਿਸ਼ਨ ਕੋਲੇ ਸ਼ਿਕਾਇਤ ਵੀ ਕੀਤੀ। ਇੱਕ ਮਸ਼ੀਨ ਪੂਰਾ ਦਿਨ ਵਰਤੀ ਜਾ ਰਹੀ ਹੈ ਤੇ ਜਦੋਂ ਉਹਨੂੰ ਦੁਬਾਰਾ ਖੋਲ੍ਹਿਆ ਜਾਂਦਾ ਹੈ, ਮਤਲਬ ਸੀਲ ਕਰਤਾ, ਸੀਲ ਕਰਨ ਤੋਂ ਬਾਅਦ ਫਿਰ ਉਹਨੂੰ ਖੋਲ੍ਹਿਆ ਗਿਆ ਗਿਣਤੀ ਕਰਨ ਵਾਸਤੇ, ਉਹਦੀ ਜਿਹੜੀ ਬੈਟਰੀ ਹੈ ਉਹ ਨੜਿੰਨਵੇਂ ਪਰਸੈਂਟ ਕਿਵੇਂ ਰਹਿ ਗਈ? ਤੋ ਇਹ ਸਾਰੀਆਂ ਗੱਲਾਂ ਸੌ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦਾ ਹੋਇਆ ਵੀ ਇਹ ਸਾਰੀਆਂ ਚੀਜ਼ਾਂ ਦੀ ਪੜਤਾਲ ਕੌਣ ਕਰੇ? ਪੜਤਾਲ ਕਰਨ ਵਾਸਤੇ ਚੋਣ ਕਮਿਸ਼ਨ ਹੈ ਤੇ ਚੋਣ ਕਮਿਸ਼ਨ ਚੋਣ commission, judicial, E D, C B I, ਇਹ ਸਾਰੀਆਂ ਏਜੰਸੀਆਂ ਜਿਹੜੀਆਂ ਹੈਗੀਆਂ ਉਹ ਮੋਦੀ ਜੀ ਜਾਣੀ ਕਿ ਬੀਜੇਪੀ ਸਰਕਾਰ ਇਸ ਤਰ੍ਹਾਂ ਉਹਨਾਂ ਨੂੰ ਨਚਾ ਰਹੀ ਹੈ ਜਿਵੇਂ ਮੇਲੇ ਦੇ ਵਿੱਚ ਇੱਕ ਛੋਟੀ ਜਿਹੀ ਤਾਰ ਦੇ ਨਾਲ ਡੋਲ ਨੂੰ ਨਚਾਇਆ ਜਾਂਦਾ ਹੈ, ਤੇ ਡੋਲ ਦੀ ਤਰ੍ਹਾਂ ਉਹਨਾਂ ਨੂੰ ਨਚਾ ਰਹੇ ਹੈ। ਲੋਕਤੰਤਰ ਖਤਰੇ 'ਚ ਹੈ, ਇਸ ਕਰਕੇ ਈਵੀਐਮ ਦਾ ਦੇਸ਼ ਦੇ ਵਿੱਚੋਂ ਹਟਾਇਆ ਜਾਣਾ ਬਹੁਤ ਜ਼ਰੂਰੀ ਹੈ।
ਹੁਣ ਜਿਹੜਾ ਧਰਨਾ ਹੋਊਗਾ ਤੁਹਾਡਾ, ਉਹ ਕਦੋਂ ਤੋਂ ਕਦੋਂ ਤੱਕ ਚੱਲੂਗਾ?
ਰਾਮਲੀਲਾ ਮੈਦਾਨ ਇੱਕ ਦਸੰਬਰ ਨੂੰ ਅੰਦੋਲਨ ਹੋ ਰਿਹਾ ਹੈ। ਅੱਗੇ ਅੰਦੋਲਨ ਕਿੰਨੇ ਦਿਨ ਚੱਲੂਗਾ, ਇਹ ਇੱਕ ਦਸੰਬਰ ਦੀ ਰੈਲੀ ਦੇ ਵਿੱਚ ਹੀ ਐਲਾਨ ਹੋਊ।